ਤੁਸੀਂ ਦੇਖ ਸਕਦੇ ਹੋ ਇਹ ਰਾਹ ਅ, ਬੱਚੇ ਸਕੂਲ ਜਾਣ ਸਕੂਲ ਆ ਰਹੇ ਨੇ। ਸੁਰਜੀਤ ਮੈਮੋਰੀਅਲ ਸਕੂਲ ਦੇ ਬੱਚੇ ਨੇ ਇਹ। ਇਹ ਇਹਨਾਂ ਦਾ ਇਹ ਇਹੀ ਰਾਹ ਲੱਗਦਾ ਹੈ ਢਾਣੀ ਸੁਬੇਗ ਸਿੰਘ ਮੇਨ ਰੋਡ ਤੋਂ, G T road, national highway zero five ਤੋਂ ਮੇਨ ਰੋਡ ਲੱਗਦਾ ਹੈ ਜੀ ਇਹ। ਬੱਚਿਆਂ ਨੂੰ ਬੰ- ਇੱਥੇ ਲੰਘਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਦੇਖੋ ਜੀ, ਇੱਕ ਹੈਂਡੀਕੈਪ ਭਾਜੀ ਆ ਰਹੇ ਨੇ, ਕਿੰਨਾ ਬੁਰਾ ਹਾਲ ਹੈ। ਸਕੂਟਰ ਫਸ ਗਿਆ ਹੈ ਉਹਨਾਂ ਦਾ। ਇਹਨਾਂ ਦਾ ਡੇਲੀ ਦਾ ਕੰਮ ਹੈ ਇਹੀ ਰਸਤਾ ਆਉਣਾ ਜਾਣ ਵਾਸਤੇ, ਇਹਦੀ ਇਹੀ ਰਸਤਾ ਹੈ।
ਲਓ ਜੀ ਜਨਾਬ, ਇਹ ਤਾਂ ਸਾਡਾ ਸਕੂਲ ਬੱਚਿਆਂ ਨੂੰ ਛੱਡਣ ਦਾ ਟਾਈਮ।
ਕੀ ਨਾਮ ਬੇਟਾ, ਕੀ ਨਾਮ ਹੈ?
ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਐਸ ਐਮ ਕੌਨਵੈਂਟ ਸਕੂਲ ਵਿੱਚ।
ਤੇ ਕੀ ਦਿੱਕਤ ਕੀ ਆਉਂਦੀ ਹੈ ਇਸ ਰਾਹ ਦੀ ਜੀ?
ਦਿੱਕਤ, ਜਦੋਂ ਵੀ ਅਸੀਂ ਸਕੂਲ ਜਾਣਾ ਹੁੰਦਾ, ਸਾਨੂੰ ਬਹੁਤ ਦਿੱਕਤ ਆਉਂਦੀ। ਜਦੋਂ ਮੀਂਹ ਪੈ ਜਾਂਦਾ, ਫਿਰ ਸਾਨੂੰ ਛੁੱਟੀ ਕਰਨੀ ਪੈਂਦੀ ਹੈ। ਜੇਕਰ ਆ ਜਾਈਏ ਤਾਂ ਫਿਰ ਬੜਾ ਮੁਸ਼ਕਲ ਹੁੰਦਾ ਲੰਘਣ ਵੇਲੇ। ਹੁਣ ਤੁਸੀਂ ਵੇਖ-
ਸਿੰਘ ਦੀ ਢਾਣੀ ਨੂੰ ਜਾਂਦਾ।
ਅੱਛਾ ਜੀ।
ਸੁਬੇਗ ਸਿੰਘ ਦੀ ਨੂੰ।
ਠੀਕ ਹੈ ਜੀ।
ਹਾਂਜੀ, ਇਹ ਬੜੀ ਦਿੱਕਤ ਹੋਈ ਪਈ ਆ। ਹੋਰ ਵੀ ਪੰਜ ਚਾਰ ਢਾਣੀਆਂ, ਸ਼ੈਲਰ ਵੀ ਲੱਗਾ ਆ।
ਕਿੰਨੇ ਸਾਲ ਹੋ ਗਏ ਰਹਿੰਦੇ ਨੂੰ ਇੱਥੇ ਜੀ?
ਉਹ ਸਾਨੂੰ ਇੱਥੇ ਪੰਜਾਹ ਸਾਲ ਹੋ ਗਏ ਰਹਿੰਦਿਆਂ ਨੂੰ।
ਅੱਛਾ ਜੀ।
ਹਾਂਜੀ।
ਤੇ ਪੰਜਾਹ ਸਾਲ ਤੋਂ ਇਹ ਕੱਚਾ ਹੀ ਹੈ ਰਾਹ ਜੀ?
ਕੱਚਾ ਜੀ, ਕੱਚਾ। ਕੋਈ ਨਹੀਂ ਇੱਥੇ ਵੇਖਣ ਹੀ ਨਹੀਂ ਆਇਆ ਕੋਈ ਵੀ ਕਦੀ।
ਕਿਹੜਾ ਪਿੰਡ ਕਿਹੜਾ ਪੈਂਦਾ ਜੀ ਇਹ?
ਇਹ ਮਾਲਵਾਲ ਚ ਪੈਂਦਾ ਜੀ, ਖਲੀਲ ਵਾਲੀ ਬਸਤੀ।
ਠੀਕ ਹੈ ਜੀ। ਨਾਮ ਬਾਪੂ ਜੀ ਤੁਹਾਡਾ?
ਮੇਰਾ ਨਾਮ ਅਖਤਿਆਰ ਸਿੰਘ ਜੀ।
ਇਹ ਕਿਹੜਾ ਰਾਹ ਹੈ ਜੀ?
ਇਹ ਬਸਤੀ ਸਰਦਾਰ ਸ਼ਬੇਗ ਸਿੰਘ, ਸਰਦਾਰ ਸੁਰਜਨ ਸਿੰਘ ਵਗੈਰਾ ਹੋਰ ਵੀ ਕਈ ਇੱਥੇ ਕਰ ਇਹਨਾਂ ਦੀ ਬਸਤੀ ਨੂੰ ਰਸਤਾ ਜਾਂਦਾ ਜੀ। ਮਲ- ਬਸਤੀ ਖਲੀਲ ਵਾਲੀ 'ਚ ਪੈਂਦਾ ਤੇ ਮੱਲਵਾਲ 'ਚ ਵੀ ਪੈਂਦਾ।
ਅੱਛਾ, ਕੀ ਮਸਲਾ ਕੀ ਹੈ ਜੀ? ਕੀ
ਮਸਲਾ ਇਹ ਸਾਰਾ ਰਸਤਾ ਸ਼ੁਰੂ ਤੋਂ ਲੈ ਕੇ ਕੱਚਾ ਜੀ ਤੇ ਇੱਥੇ ਸਾ ਰਸਤੇ ਦੇ ਉੱਤੇ ਬਹੁਤ ਗੰਦ ਮੰਦ ਪਾਣੀ ਆ। ਦੇਖੋ, ਬਾਰਿਸ਼ ਦੇ ਨਾਲ ਤੁਸੀਂ ਦੇਖ ਲਿਆ, ਇੰਨੀ ਆਵਾਜਾਈ ਹੈ।
ਇੱਥੋਂ ਲੇਬਰ ਦਾ ਕੰਮ, ਲੇਬਰਾਂ ਵੀ ਜਾਂਦੀਆਂ ਅੱਗੇ ਪਿੱਛੇ ਤੇ ਬਹੁਤ ਔਖਾ, ਦਿੱਕਤ ਆ ਰਹੀ ਹੈ। ਤੇ ਸਰਕਾਰ ਦੇ ਅੱਗੇ ਬੇਨਤੀ ਵੀ ਇਹਦਾ ਕੁਝ ਕੀਤਾ ਜਾਵੇ, ਕੋਈ ਅਫਸਰ ਸਾਹਿਬਾਨ ਇਹਨੂੰ ਆਣ ਕੇ ਦੇਖਣ ਮੌਕੇ ਨੂੰ।
ਸ਼ੈਲਰ ਵੀ ਦੱਸ ਦਿਓ ਵਿੱਚ।
ਤੇ ਵੀ ਇੱਧਰ ਇੱਕ ਸ਼ੈਲਰ ਵੀ ਲੱਗਿਆ ਹੋਇਆ ਜੀ, ਤੇ ਵੀ ਜਿਹੜਾ ਇਹ ਕੋਈ ਸੜਕਾਂ ਦਾ, ਇਹਦਾ ਸੜਕ ਦਾ ਕੀਤਾ ਜਾਵੇ ਜੀ। ਬਸ ਇਹੀ ਦਿੱਕਤ ਹੈ ਜੀ। ਸਾਰੇ ਬੱਚੇ ਪੜ੍ਹਾਈ ਸਾਰਿਆਂ ਬੱਚਿਆਂ ਦੀ ਖਰਾਬ ਹੋ ਰਹੀ ਹੈ। ਇੰਨੀ ਬਾਰਿਸ਼ ਦੇ ਵਿੱਚ ਬੱਚੇ ਸਕੂਲ ਵੀ ਨਹੀਂ ਜਾ ਸਕਦੇ ਕਿਉਂਕਿ ਰਸਤੇ ਵਿੱਚੋਂ ਲੰਘਿਆ ਹੀ ਨਹੀਂ ਜਾਂਦਾ, ਕਿਉਂ ਗਰਮੀ ਦੇ ਫਿਰ ਰੇਤਾ ਹੋ ਜਾਂਦਾ ਜੀ ਇੱਥੇ, ਰੇਤੇ ਦੇ ਵਿੱਚ ਸਕੂਟਰ ਸਲਿੱਪ ਕਰਕੇ ਡਿੱਗਦੇ ਆ।
ਲੰਘਿਆ ਨਹੀਂ ਜਾਂਦਾ।
ਤੇ ਹਾਂ, ਤੇ ਤਾਂ ਕਰਕੇ ਇਸ ਚੀਜ਼ ਦਾ ਧਿਆਨ ਸਰਕਾਰ ਦੀ ਨਿਗਾਹ ਦੇ ਵਿੱਚ ਲਿਆਂਦਾ ਜਾਵੇ ਤੇ ਇਹਦਾ ਕੋਈ ਹੱਲ ਕੀਤਾ ਜਾਵੇ।
ਬਾਰਿਸ਼ ਚ।
ਕਿਹੜਾ ਰਾਹ ਹੈ?
ਇਹ ਰਾਹ ਹੈਗਾ ਜੀ ਸਰਜੀਤ ਮੈਮੋਰੀਅਲ ਸਕੂਲ ਨੂੰ ਜਾਂਦਾ ਜੀ। ਆ ਸਾਡੇ ਬੱਚੇ ਉੱਥੇ ਪੜ੍ਹਦੇ ਸਕੂਲ 'ਚ, ਤੇ ਆ ਤੁਸੀਂ ਦੇਖ ਲਿਆ ਸਰ ਬੱਚੇ ਕਿੱਦਾਂ ਪੜ੍ਹਦੇ ਆ, ਤੇ ਬਹੁਤ ਔਖਾ ਜੀ।
ਇਹ ਰਾਹ ਕਿੰਨਾ ਚਿਰ ਹੋ ਗਿਆ ਰਾਹ ਚੱਲਦੇ ਨੂੰ?
ਇਹ ਜੀ ਸਾਨੂੰ ਤਾਂ ਪੰਜਾਹ ਸਾਲ ਇੱਥੇ ਹੋ ਗਏ ਬੈਠਿਆਂ ਨੂੰ, ਸਾਡੇ ਦਾਦੇ ਪੜਦਾਦੇ ਤੋਂ ਪਹਿਲਾਂ ਦੇ ਬੈਠੇ ਸੀ।
ਕਿ ਕੀ ਕੀ ਨਾਂ ਢਾਣੀ ਦਾ, ਕੀ ਨਾਮ ਹੈ?
ਢਾਣੀ ਦਾ ਸਰਦਾਰ ਸੁਰਜਣ ਸਿੰਘ ਲੱਠੇ ਦੀ ਢਾਣੀ ਆ ਜੀ ਅੱਗੇ।
ਠੀਕ ਹੈ ਜੀ। ਇਹ ਕਿਹੜਾ, ਇਹ ਕਿਹੜੇ ਪਿੰਡ 'ਚ ਪੈਂਦੀ ਹੈ ਜੀ?
ਹਾਂਜੀ, ਇਹ ਮਾਲਵਲ ਕਦੀਮ ਚ ਪੈਂਦੀ ਜੀ, ਦਿਹਾਤੀ ਏਰੀਆ, ਫਿਰੋਜ਼ਪੁਰ ਦਿਹਾਤੀ, ਪਿੰਡ ਮਾਲਵਲ ਕਦੀਮ ਆ।
ਠੀਕ ਹੈ, ਠੀਕ ਹੈ ਜੀ। ਤੇ ਤੁਸੀਂ ਐਮ ਐਲ ਏ ਨੂੰ ਜਾਂ ਕਿਸੇ ਨੂੰ ਗੁਹਾਰ ਲ-
ਐਮਐਲਏ ਜੀ ਵੋਟਾਂ ਲੈਣ ਆਉਂਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਬਸ ਠੀਕ ਆ, ਮਗਰੋਂ ਕੋਈ ਨਹੀਂ ਪੁੱਛਦਾ ਨਾ ਸਾਨੂੰ ਦੱਸਦਾ ਕੋਈ। ਸਾਡੀ ਬਹੁਤ ਮਾੜੀ ਜੂਨ ਇੱਥੇ ਜੀ।
ਠੀਕ ਹੈ ਜੀ।
ਹਾਂਜੀ, ਅਸੀਂ ਤੇ ਸਰਕਾਰ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਐ ਸਰਕਾਰ ਅੱਗੇ ਵੀ ਸਾਡੀ ਇਹ ਸੜਕ ਬਣੀ ਜਾਵੇ, ਸਾਡਾ ਰਾਹ ਪੱਕਾ ਹੋ ਜਾਏ ਤੇ ਸਾਡੇ ਬੱਚੇ ਕੋਈ ਪੜ੍ਹ ਜਾਣ। ਕੋਈ ਬਹੁਤ ਤੰਗ ਆ ਜੀ। ਹੈਂਡੀਕੈਪ ਤੁਹਾਡੇ ਸਾਹਮਣੇ ਦੇਖੋ ਕਿੱਦਾਂ ਮਸਾਂ ਲੰਘ ਕੇ ਆਏ ਜੀ, ਬੱਚੇ ਤੁਹਾਡੇ ਕੋਲ ਖਲੋਤੇ। ਬਹੁਤ ਤੰਗ ਆ ਜੀ, ਰਾਹ ਖਲੋਣ ਬਹੁਤ ਔਖੇ ਆ। ਸਾਡੀ ਹੋਰ ਕੋਈ ਮੰਗ ਨਹੀਂ, ਸਾਡੀ ਰਾਹ ਦੀ ਮੰਗ ਆ ਜੀ।